ਜੇਪਨਾ ਇੱਕ ਆਪਣਾ 10 ਐਂਡ 12 ਮਹੀਨੋਂ ਇੱਕ ਡੀਸੀ ਸਾਹਿਬ ਦੀ ਮੇਲ ਆਈਡੀ ਤੇ ਇੱਕ ਥ੍ਰੈਟ ਮੇਲ ਆਈ ਸੀ ਜਿਹਦੇ ਚ ਇੱਕ ਬੰਦੇ ਨੇ ਸ਼ਾਇਦ ਵਕ ਵਕ ਥਾਵਾ ਤੇ ਧਮਕੀਆਂ ਕਰਨ ਸੰਬੰਧੀ ਇੱਕ ਥ੍ਰੈਟ ਭੇਜੀ ਸੀ ਜੇਦੇ ਸੰਬੰਧ ਚ ਥਾਣਾ ਸਿਟੀ 1 ਮਲੇਰ ਕੋਟਲਾ ਚ ਕੇਸ ਰਿਸਟਰ ਕੀਤਾ ਗਿਆ ਤੇ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸੀਆਈਐਨਚਾਰਜ ਐਂਡ ਸਾਈਬਰ ਸੈਲ ਇਨਚਾਰਜ ਦੀਆਂ ਟੀਮਜ਼ ਕਠਿਤ ਕੀਤੀਆਂ ਗਿਆ ਆਪਣਾ ਜਿਨ੍ਹਾਂ ਨੇ ਟੈਕਨੀਕਲ ਐਂਡ ਸਾਇੰਟੀਫਿਕ ਤਰੀਕੇ ਨਾਲ ਤਫਤੀਸ਼ ਕਰਦੇ ਹੋਏ ਜੋ ਕਿ ਮੈਂ ਸਮਝਦਾ ਹਾਂ ਇੱਕ ਬਹੁਤ ਹੀ ਟਫ ਕੇਸ ਸੀਗਾ ਇਸ ਕੇਸ ਨੂੰ 5 5 ਦਿਨਾਂ ਚ ਕਰੈਕ ਕਰਕੇ ਮੇਨ ਦੋਸ਼ੀ ਰਾਜਦੀਪ ਸਿੰਘ ਜੋ ਕਿ ਖੰਨਾ ਚ ਪਿੰਡ ਹੈਗਾ ਮਲੋਦੋਦ ਦਾ ਉਥੋਂ ਦਾ ਰਹਿਣ ਵਾਲਾ ਹੈਗਾ ਉਹ ਆਪਣਾ ਇਹਨੂੰ ਧਾਰਾ ਮੈਨੂੰ ਗ੍ਰਿਫਤਾਰ ਕਰਕੇ ਕੇਸ ਨੂੰ ਟ੍ਰੇਸ ਕੀਤਾ ਗਿਆ ਤੇ ਇਹਨਾਂ ਵਿੱਚੋਂ ਰਾਜਦੀਪ ਸਿੰਘ ਤੋਂ ਸਾਨੂੰ ਤਿੰਨ ਫੋਨ ਤੇ ਕਾਫੀ SIM ਕਾਰਡ ਬਰਾਮਦ ਕੀਤੇ ਗਏ ਨੇ ਤੇ ਕਾਰਨ ਇਹਦਾ ਇਹ ਸੀਗਾ ਇੱਕ ਪ੍ਰਾਈਵੇਟ ਕੰਪਨੀ 'ਚ ਜੌਬ ਕਰਦਾ ਸੀ ਉੱਥੇ ਕੁੜੀ ਨਾਲ ਦੀ ਦੋਸਤੀ ਹੋ ਗਈ ਫਿਰ ਉਹ ਕੁੜੀ ਨੇ ਕਿਸੇ ਦੂਜੇ ਮੁੰਡੇ ਨਾਲ ਦੀ ਮੰਗਣੀ ਹੋ ਗਈ ਤੇ ਰਾਜ ਜੈਪ ਨੂੰ ਜਦੋਂ ਇਸ ਗੱਲ ਦਾ ਪਤਾ ਚੱਲਿਆ ਫਿਰ ਉਹਨੇ ਉਸ ਕੁੜੀਆਂ ਨੂੰ ਉਸ ਮੁੰਡੇ ਤੋਂ ਆਪਣਾ ਬਦਲਾ ਲੈਣ ਦੀ ਨੀਅਤ ਨਾਲ ਉਹ ਕੁੜੀਆਂ ਮੁੰਡੇ ਦਾ ਫੋਨ ਐਂਡ ਮੇਲ ਆਈਡੀ ਨੂੰ ਹੈਕ ਕਰਕੇ ਇਹ ਕਾਰਨਾਮਾ ਕੀਤਾ ਗਿਆ ਤਾਂ ਕਿ ਉਹ ਫਸ ਜਾਣ ਤੇ ਉਹਦਾ ਆਪਣਾ ਮੰਗਣੀ ਟੁੱਟ ਜਾਵੇ ਸੋ ਇਸ ਕੇਸ ਨੂੰ ਟ੍ਰੇਸ ਕਰਨ ਲਈ ਜੋ ਸੀਆਈਐਨ ਚਾਰਜ ਐਂਡ ਸਾਈਬਰ ਸੈਲਨ ਚਾਰਜ ਐਂਡ ਡੀਐਸਪੀ ਸਾਹਿਬ ਅਨਸਾਰੀ ਟੀਮ ਨੇ ਜੋ ਇੱਕ ਚੰਗੀ ਕਾਰਗੁਜ਼ਾਰੀ ਸ਼ੋ ਕੀਤੀ ਹੈ ਉਹਦੇ ਲਈ ਮੈਂ ਸਾਰਿਆਂ ਨੂੰ ਇੱਕ ਆਪਣਾ ਆਪਣਾਇਕ ਵਧਾਈ ਦੇਣਾ ਅਜਿਹਾ ਜੱਟ ਆਈ ਸੀ ਸਰ ਬਾਈ ਮੇਲ ਕਿਹੜੇ ਮੇਲ ਆ ਰਹੀ ਹੁੰਦੀ ਹੈ ਕਿ ਐ ਡੀ ਸੀ ਆਫਿਸ ਇੱਕ ਮੇਲ ਆਈ ਸੀ ਸੋ ਡੀ ਸੀ ਆਫਿਸ ਤੋਂ ਫਿਰ ਸਾਨੂੰ ਇੱਕ ਕੰਪਲੇਂਟ ਮਿਲੀ ਸੀ ਸੋ ਫਿਰ ਅਫਮੋਤ ਤੇ ਫਿਰ ਆਪਾਂ ਫਰਦਰ ਹੋਦੇ ਤੇ ਫਿਰ ਆਪਾਂ ਕਾਰਵਾਈ ਕਰਕੇ ਕੇਸ ਰਿਸਟਰ ਕੀਤਾ ਗਿਆ ਇਹ ਜਿਹੜਾ ਦੋਸ਼ੀ ਹੈ ਜਿਹੜਾ ਪਰਿਆ ਹੈ ਇਹ ਜਿਹ ਪਹਿਲਾਂ ਵੀ ਕੋਈ ਕ੍ਰਿਮੀਨਲ ਨਹੀਂ ਜੀ ਇਹਦੇ ਚ ਮੈਂ ਫਿਲਹਾਲ ਇਦਾਂ ਦੀ ਕੋਈ ਚੀਜ਼ ਸਾਹਮਣੇ ਕੋਈ ਆਪਣੇ ਕੁਲਦਾ ਦਾ ਹੈ ਨਹੀਂ ਕੋਈ ਕੇਸ ਆਇਆ ਕੋਈ ਦੇਤੇ ਇਹ ਕਦੇ ਕਦੇ ਤਾਂ ਆਪਨੇ ਤਾਂ ਸਾਨੂੰ ਉਹਨਾਂ ਨੇ ਰੰਗਣ ਦਿੱਤੀ ਜੇ ਏਦਾਂ ਨਹੀਂ ਕੋਈ ਪਾਰਟਿਕੂਲਰ ਧਾਰਮਿਕ ਸਥਾਨ ਨਹੀਂ ਕਿਹਾ ਆਪਣਾ ਇਹ ਸ਼ਹਿਰ ਤੇ ਨੇ ਕਾਫੀ ਥਾਵਾਂ ਤੇ ਕਿਆਸੀ ਮੈਂ ਕਿ ਸ਼ਹਿਰ ਆਪਣਾ ਦੀਆਂ ਮੇਨ ਮੇਨ ਥਾਵਾਂ ਤੇ ਮੈਂ ਤੁਮਾਕੇ ਕਰੂੰਗਾ। ਅ ਕੋਈ ਨੇ ਪਾਰਟਿਕੂਲਰ ਏਦਾਂ ਨਹੀਂ ਨੇ ਕਿਆ ਸੋਈ ਥਾਂ। ਜਿਹੜਾ ਸਭੂਪਾ ਦੇ ਵਿੱਚ ਤਾਂ ਇਹ ਉੱਡਿਆ ਸੀਗਾ ਜੀ ਵੀ ਕੁਝ ਨੂਆਂ ਦੇ ਜਿਹੜੇ ਧਾਰਮਿਕ ਸਥਾਨ ਨੂੰ ਮੰਨਦਾ ਨਹੀਂ ਨਹੀਂ ਮੈਂ ਏਦਾਂ ਦੀ ਕੋਈ ਨਾ ਇਹਨੇ ਕਿਸੇ ਪਾਰਟਿਕੂਲਰ ਧਰਮ ਨੂੰ ਟਾਰਗੇਟ ਕੀਤਾ ਨਾ ਕੋਈ ਪਾਰਟਿਕੂਲਰ ਧਾਰਮਿਕ ਸਥਾਨ ਨੂੰ ਟਾਰਗੇਟ ਕੀਤਾ ਇਹਨੇ ਇੱਕ ਜਨਰਲ ਇੱਕ ਥ्रेट ਦਿੱਤੀ ਸੀ। ਮੇਰਾ ਨਾਮ ਸੀ ਜੀ 33 ਸਾਲ ਦਾ ਹੈ ਵੈਸੇ ਕੋਈ ਪੀਜੈਂਟ ਵੀ ਆਪਣਾ ਐਨਏ ਡਿਪਲੋਮਾ ਕੀਤਾ ਹੋਇਆ ਹੈ ਨਹੀਂ ਬੇਸਿਕ ਡਿਪਲੋਮਾ ਕੀਤਾ ਹੋਇਆ ਸਰ ਪਗਲ ਕਿਹਨੂੰ ਕੀ ਦੋ ਰਹਿ ਰਹੇ ਕਿ ਇਹਨੇ ਇਤਨਾ ਕਾਰਨਾਮਾ ਕਰ ਲਿਆ ਉਹ ਹਜੇ ਤਫ਼ਤੀਸ਼ ਚੱਲ ਰਹੀ ਹੈ ਉਹ ਮੈਂ ਜੇ ਫਿਲਹਾਲ ਉਹ ਮੈਂ ਜੀ ਨਹੀਂ ਪੰ ਦੱਸ ਸਕਦਾ ਰਿਵੀਲ ਨਹੀਂ ਮੈਂ ਸਰ ਜੀ ਸਰ ਇੱਕ ਟੀਮ ਹੈ ਪ੍ਰੋਬਲਮ ਹੈ ਜਿਹੜੀ ਫੇਸ ਪੋਚੀ ਆ ਉਸ ਦਿਨ ਹਲਵਾ ਨੰਦ ਤੱਕ ਮੈਂ ਕੋਲ ਚੀਜ਼ ਨਹੀਂ ਕੋਲ ਹੈ ਇਹ 295 ਵਗੈਰਾ ਲੱਗੀ ਦੀ ਨਹੀਂ ਜੀ ਆਪਣਾ ਅਪਾ ਇਹ ਸਾਰੀ ਚੀਜ਼ਾਂ ਤਕਤੀਸ਼ ਦੌਰਾਨ ਵਚਾਂਗੇ ਪਰ ਇਹਦੀ ਕੋਈ ਧਾਰਮਿਕ ਮੰਸ਼ਾ ਨਹੀਂ ਸੀ ਜੇ ਉਹਦੀ ਮੰਸ਼ਾ ਸੀਗੀ ਉਹ ਮੈਂ ਕਲੀਅਰ ਕਰ ਚੁੱਕਾ ਤੁਹਾਨੂੰ ਸਰ ਇੱਕ ਚੀਜ਼ ਸਮਝ ਨਹੀਂ ਆ ਰਹੀ ਇਹਦੇ ਪ੍ਰੈਸ ਕੌਂਫਰੰਸ ਇਹਦਾ ਲੜਕੀਧਰਫ ਇਹ ਕੋਈ ਲੜਕੀ ਨੂੰ ਹੁੰਦੇ ਹਾਂ ਸਭ ਸੁਫਾਣਵਾਦ ਇਹਦੇ ਧਾਰਮਿਕ ਸਤਾਂ ਦਾ ਇਹਦਾ ਕੀ ਕਾਰਨ ਵੀ ਕਿਉਂ ਮੇਰੇ ਮਨ ਚ ਆਈ ਵੀ ਧਾਰਮਿਕ ਕਰਨਾ ਬਦਲਾਅ ਹੋਣਾ ਚਾਹੀਦਾ ਆਪਣਾ ਵੈਸਿਕ ਪੈਨਿਕ ਕ੍ਰੀਏਟ ਕਰਨ ਲਈ ਜਾਂ ਇਹਨੂੰ ਕਿ ਤਾਂ ਕਿ ਨੂੰ ਸਾਰੇ ਸੀਰੀਅਸਲੀ ਲੈਣ ਆਇਨੇ ਕਰਤਾ ਹੁਣ ਤੇ ਪਰ ਇਦਾਂ ਦੀ ਫਿਲਹਾਲ ਕੋਈ ਤਫਤੀਸ਼ ਦੇ ਟਾਈਮ 에 ਕੋਈ ਚੀਜ਼ ਸਾਹਮਣੇ ਆਪਣਾ ਕੋਈ ਨਹੀਂ ਆਈ ਹੈ ਕਿ ਨੇ ਧਾਰਮਿਕ ਸਥਾਨਾਂ ਨੂੰ ਹੀ ਟਾਰਗੇਟ ਕਰਨਾ ਸੀ